ਵੀਰੇ ਆ ਕੰਮ ਤੁਸੀਂ ਕਿਉਂ ਕਰ ਰਹੇ ਹੋ ਮੈਂ ਕਰ ਦਿੰਨਾ ਆ ਗਿਆ ਲਾੜਸਾ ਟਾਈਮ ਦੇਖਿਆ ਵਾ ਕਿੰਨਾ ਹੋ ਗਿਆ ਵਾ ਕੀ ਕਿਹਾ ਸੀ ਤੁਨੂੰ ਮੈਂ ਕਿ ਮੈਂ ਮਾਰਕੀਟ ਜਾਣਾ ਵਾ ਜਲਦੀ ਆ ਜੀ ਵੀਰੇ ਥੋੜਾ ਜਿਹਾ ਕੰਮ ਸੀ ਕੀ ਥੋੜਾ ਜਿਹਾ ਕੰਮ ਤੇਰੇ ਘਰ ਦੇ ਕੰਮ ਹੀ ਨਹੀਂ ਮੁੱਕਦੇ ਵੀਰੇ ਘਰ ਦਾ ਕੰਮ ਨਹੀਂ ਸੀ ਉਹ ਨਾ ਉਹ ਬੱਸ ਕਰ ਬਹਾਨਾ ਨਾ ਲਾ ਕਦੇ ਮੰਮੀ ਦਾ ਕਦੇ ਭੈਣ ਦਾ ਕੋਈ ਗੱਲ ਕਹਾਂ ਨਾਲ ਹੀ ਤੇਰੇ ਕੋਲ ਬਹਾਨਾ ਤਿਆਰ ਹੁੰਦਾ ਵਾ ਨਾਲੇ ਮੈਂ ਤੈਨੂੰ ਕਿਹਾ ਸੀ ਕੱਲ ਕਿ ਸਾਰੀ ਸਫਾਈ ਕਰਨੀ ਆ ਹਫਤਾ ਹੋ ਗਿਆ ਮੈਨੂੰ ਕਹਿੰਦੇ ਨੂੰ ਕੱਲ ਵੀਰੇ ਕਸਟਮਰ ਸੀ ਕੀ ਕਸਟਮਰ ਸੀ ਬਹਣਾ ਫਿਰ ਸਟਾਰਟ ਮੈਨੂੰ ਘੰਟੇ ਦੇ ਅੰਦਰ ਅੰਦਰ ਸਾਰੀ ਸਫਾਈ ਚਾਹੀਦੀ ਕੋਈ ਬਹਣਾ ਨਹੀਂ ਚਾਹੀਦਾ ਵੀਰੇ ਗੱਲ ਤਾਂ ਸੁਣ ਲਓ ਮੇਰੀ ਕਿਉਂ ਸੁਣ ਲਾ ਗੱਲ ਯਾਰ ਬਾਜ਼ਾਰ ਜਾਣਾ ਹੀ ਹੋ ਵੀ ਲੇਟ ਹੋ ਗਿਆ ਮੈਂ ਦਿਮਾਗ ਖਰਾਬ ਕਰਤਾ ਮੇਰਾ ਵੀਰੇ ਮੈਂ ਤੁਹਾਨੂੰ ਉਹੀ ਦੱਸਣ ਲੱਗਿਆ ਸੀਗਾ ਤੁਸੀਂ ਮੈਂ ਕੁਝ ਨਹੀਂ ਸੁਣਨਾ ਯਾਰ ਜੇ ਤਾਂ ਘੰਟੇ ਸਵਾਈ ਹੁੰਦੀ ਆ ਠੀਕ ਆ ਨੀਤਾ ਮਰਸਾ ਹੌ ਕਰ ਲਾ ਕਰ ਲੋ ਬੰਦੇ ਬਥੇਰੇ ਨੇ ਮੇਕੋ ਆਹ ਰਸ ਮੇਰੀ ਸੁਣ ਲੈ ਗੱਲ ਮੈਂ ਚੱਲਾ ਰੋਟੀ ਖਾਣ ਤੇ ਉਸ ਤੋਂ ਬਾਅਦ ਮੈਂ ਸਿਮਰਨ ਨੂੰ ਵੀ ਲੈ ਕੇ ਆਣਾ ਮੇਰੇ ਆਂਦੇ ਤੱਕ ਸਾਰੀ ਸਫਾਈ ਹੋਣੀ ਚਾਹੀਦੀ ਆ ਮੈਨੂੰ ਕੋਈ ਬਹਾਨਾ ਨਹੀਂ ਚਾਹੀਦਾ ਛੁੱਟ ਗਿਆ ਰੈਨਾ ਸਿਮਰਨ ਕਿਵੇਂ ਦਾ ਗਿਆ ਫਿਰ ਪੇਪਰ ਅੱਜ ਵੀਰੇ ਪੇਪਰ ਦਾ ਮੇਰਾ ਬਹੁਤ ਵਧੀਆ ਹੋਇਆ ਪਰ ਤੁਹਾਨੂੰ ਪਤਾ ਅਜ ਕੀ ਹੋਇਆ ਕੀ ਹੋਇਆ ਐਕਟਿਵ ਹੋ ਰੋ ਤੁਹਾਨੂੰ ਦੱਸਦੀਆਂ ਸਾਰੀ ਗੱਲ ਵੀਰੇ ਅੱਜ ਪੇਪਰ ਦਾ ਮੇਰਾ ਵਧੀਆ ਹੋ ਗਿਆ ਤੇ ਤੁਸੀਂ ਮੈਨੂੰ ਛੱਡ ਵੀ ਆਏ ਸਾਰੇ ਸਾਲ ਦੀ ਮਿਹਨਤ ਅੱਜ ਖਰਾਬ ਹੋ ਜਾਣੀ ਸੀ ਇਹਦਾ ਕੀ ਹੋ ਗਿਆ ਤਿਆਰੀ ਨਹੀਂ ਕੀਤੀ ਸੀ ਤੂੰ ਵੀਰੇ ਤਿਆਰੀ ਤਾਂ ਮੈਂ ਫੁੱਲ ਕੀਤੀ ਸੀ ਪਰ ਤੁਹਾਨੂੰ ਪਤਾ ਮੈਂ ਅੱਜ ਆਪਣਾ ਆਈਡੀ ਕਾਰਡ ਘਰੇ ਭੁੱਲ ਗਈ ਸੀ ਤੇ ਉਹਨਾਂ ਨੇ ਮੈਨੂੰ ਅੰਦਰ ਐਂਟਰੀ ਵੀ ਨਹੀਂ ਦਿੱਤੀ ਹੈਗੀ ਮੈਂ ਉਹਨਾਂ ਦੀ ਕਿੰਨੀਆਂ ਮਿਹਨਤਾਂ ਕੀਤੀਆਂ ਤੇ ਫੇਰ ਵੀਰੇ ਫੇਰ ਕੀ ਫਿਰ ਉਸ ਤੋਂ ਬਾਅਦ ਉੱਥੇ ਮੈਨੂੰ ਸੁਰੇਂਦਰ ਵੀਰਾ ਮਿਲ ਗਿਆ ਸੁਰੇਂਦਰ ਵੀਰਾ ਹਾਂਜੀ ਵੀਰੇ ਤੁਸ ਤੇ ਸ਼ੁਕਰ ਕਰੋ ਸੁੰਦਰ ਵੀਰੇ ਦਾ ਜੇ ਉਹ ਨਾ ਨਾ ਹੁੰਦੇ ਫਿਰ ਤਾਂ ਅੱਜ ਮੈਂ ਇਗਜ਼ਾਮ ਤੋਂ ਰਹੀ ਜਾਣਾ ਸੀਗਾ ਉਹਨਾਂ ਨੇ ਕਿਵੇਂ ਤੇਰੀ ਹੈਲਪ ਕੀਤੀ ਉਹ ਤਾਂ ਦੁਕਾਨ ਤੇ ਸੀਗੇ ਇਹ ਉਹਨਾਂ ਮੇਰੇ ਕਾਲਜ ਵੱਲੋਂ ਨੰਗਦੇ ਪਏ ਸੀ ਇਹ ਤਾਂ ਸ਼ੁਕਰ ਆ ਉਹਨਾਂ ਨੇ ਮੈਨੂੰ ਦੇਖ ਲਿਆ ਤੇ ਮੇਰੀ ਉੱਥੇ ਹੈਲਪ ਕੀਤੀ ਉਹਨਾਂ ਨੇ ਅਰੇ ਆਈਡੀ ਕਾਰਡ ਕਰੇ ਭੁੱਲ ਗੀਆਂ ਪਲੀਜ਼ ਐਗਜ਼ਾਮ ਦਾ ਟਾਈਮ ਹੋ ਰਿਹਾ ਮੈਨੂੰ ਪਲੀਜ਼ ਐਂਟਰੀ ਦੇ ਦਿਓ ਤੁਹਾਨੂੰ ਪਤਾ ਨਾ ਵੀ ਆਈਡੀ ਕਾਰਡ ਤੋਂ ਬਿਨਾ ਐਂਟਰੀ ਨਹੀਂ ਹੈ ਤੁਸੀਂ ਐਗਜ਼ਾਮ ਨਹੀਂ ਦੇ ਸਕਦੇ ਮੈਂ ਪੂਰਾ ਸਾਲ ਬਹੁਤ ਮਿਹਨਤ ਕੀਤੀ ਆ ਤੇ ਜੇ ਮੇਰਾ ਐਗਜ਼ਾਮ ਰਹਿ ਗਿਆ ਨਾ ਮੇਰੀ ਸਾਰੀ ਮਿਹਨਤ ਖਰਾਬ ਹੋ ਜਾਣੀ ਆ ਪਲੀਜ਼ ਮੈਨੂੰ ਅੰਦਰ ਜਾਣ ਦਿਓ ਰਾਜਾ ਤੁਹਾਨੂੰ ਵੀ ਪਤਾ ਆਈਡੀ ਕਾਰਡ ਤੋਂ ਬਿਨਾ ਤੁਸੀਂ ਐਗਜ਼ਾਮ ਨਹੀਂ ਦੇ ਸਕਦੇ ਕਾਲਜ ਦਾ ਵੀ ਕੋਈ ਰੂਲ ਰੈਗੂਲੇਸ਼ਨ ਆ ਇਸ ਤੋਂ ਬਿਨਾ ਤੁਸੀਂ ਐਗਜ਼ਾਮ ਨਹੀਂ ਦੇ ਸਕਦੇ ਇੱਥੇ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ ਸਿਮਰਨ ਸਿਮਰਨ ਕੀ ਹੋ ਬਣੇ ਵੀਰੇ ਮੇਰਾ ਨਾ ਅੱਜ ਐਗਜ਼ਾਮ ਆ ਤੇ ਆਈਡੀ ਕਾਰਡ ਘਰੇ ਰਹਿ ਗਿਆ ਘਰ ਵੀ ਬਹੁਤ ਦੂਰ ਆ ਹਾਂਜੀ ਫੋਨ ਕਰਨਾ ਸੀਗਾ ਵੀਰੇ ਫੋਨ ਅਲਾਉਡ ਨਹੀਂ ਹੈਗਾ ਤੇ ਤੁਹਾਨੂੰ ਛੱਡ ਕੇ ਕੌਣ ਗਿਆ ਮੈਨੂੰ ਬਾਵਾ ਵੀਰਾ ਛੱਡ ਕੇ ਗਿਆ ਵਾ ਤੇ ਮੈਂ ਕਾਲੀ ਕਾਲੀ ਚ ਘਰੇ ਭੁੱਲ ਗਿਆ ਆਈਡਿ ਕਾਰਡ ਕਿੰਨਾ ਟਾਈਮ ਐ ਐਗਜ਼ਾਮ ਨੂੰ ਮੇਰੇ 10 15 ਮਿੰਟ ਰਹਿੰਦੇ ਆ ਤੇ ਆਈਡਿ ਕਾਰਡ ਤੋਂ ਬਿਨਾ ਮੈਨੂੰ ਅੰਦਰ ਐਂਟਰੀ ਵੀ ਨਹੀਂ ਦਿੰਦੇ ਪਏ ਤੁਸੀਂ ਇਦਾਂ ਕਰੋ ਵੇਟ ਕਰੋ ਮੈਂ ਭੱਜ ਕੇ ਲੈ ਕੇ ਆਣਾ ਆਈਡਿ ਕਾਰਡ ਠੀਕ ਐ ਵੀਰੇ ਜਲਦੀ ਆ ਜਾਓ ਹਾਂ ਬੱਸ ਆ ਜਾਓ ਹਾਂ ਜ਼ੀਰੋ ਥੈਂਕ ਯੂ ਦਿਖਾਓ ਦਿਖਾਓ 32 ਥੈਂਕ ਯੂ ਮੈਮ ਤੇ ਆ ਨਗਰੀ ਪੇਪਰ ਹਾਂਜੀ ਠੀਕ ਆ ਜੀ ਇਹ ਨੂੰ ਪਤਾ ਸਿਮਰਤ ਮੈਂ ਨਾ ਅੱਜ ਸ੍ਰਿੰਦਰ ਨੂੰ ਬਹੁਤ ਬੋਲਿਆ ਕਿਉਂ ਲੇਟ ਵੀ ਆਇਆ ਮੈਂ ਮਾਰਕੀਟ ਵੀ ਜਾਣਾ ਸੀਗਾ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਇੰਨਾ ਸੁਣਾਇਆ ਇੰਨਾ ਸੁਣਾਇਆ ਤੇ ਵੀਰੇ ਤੁਹਾਨੂੰ ਵੀਰੇ ਨੇ ਦੱਸਿਆ ਨਹੀਂ ਕਿਉਂ ਲੇਟ ਕਿਉਂ ਆਏ ਨੇ ਉਹ ਦੱਸ ਦੇਦਾ ਤਾਂ ਜੇ ਮੈਂ ਬੋਲਣ ਦਾ ਮੌਕਾ ਦਿੰਦਾ ਚੱਲ ਛੱਡ ਆ ਜਾ ਹੁਣ ਜੋ ਹੋ ਗਿਆ ਹੋ ਗਿਆ ਵੀਰੇ ਨਹੀਂ ਜੋ ਹੋ ਗਿਆ ਹੋ ਗਿਆ ਨਹੀਂ ਘਰੇ ਨਹੀਂ ਜਾਣਾ ਹੁਣ ਨਾ ਪਹਿਲਾਂ ਦੁਕਾਨ ਤੇ ਚੱਲੋ ਦੁਕਾਨ ਤੇ ਕੀ ਕਰਾਂਗੇ ਜਾ ਕੇ ਵੀਰੇ ਤੁਹਾਡੀ ਗਲਤੀ ਆ ਤੁਸੀਂ ਨਾ ਸੁਰਿੰਦਰ ਵੀਰਤਾ ਜੀ ਮਾਫੀ ਮੰਗੋ ਮੈਂ ਕਿਉਂ ਮਾਫੀ ਮੰਗਾਂ ਵੀਰਾ ਤੁਹਾਡੀ ਗਲਤੀ ਆ ਤੁਸੀਂ ਐਵੇਂ ਕਿਵੇਂ ਉਹਨਾਂ ਨੂੰ ਬੋਲੇ ਜੇ ਅੱਜ ਉਹ ਨਾ ਆਂਦੇ ਨਾ ਮੈਂ ਤਾਂ ਫਿਰ ਰਹਿ ਜਾਣਾ ਸੀ ਨਾ ਇੰਦੀ ਸਾਰੇ ਸਾਲ ਦੀ ਮਿਹਨਤ ਮੇਰੀ ਖਰਾਬ ਹੋ ਜਾਣੀ ਸੀ ਅੱਜ ਠੀਕ ਕਹਿ ਰਹੀਆਂ ਸਿਮਰਨ ਚਲ ਆ ਫਿਰ ਦੁਕਾਨ ਤੇ ਚਲਦੇ ਆਪਾਂ ਚਲੋ ਵੀਰੇ ਤੁਸੀਂ ਆ ਗਏ ਨਾਲੇ ਭੈਣੇ ਕਿਦਾਂ ਦਾ ਹੋਇਆ ਪੇਪਰ ਵੀਰੇ ਪੇਪਰ ਤਾਂ ਮੇਰਾ ਬਹੁਤ ਵਧੀਆ ਹੋ ਗਿਆ ਪਰ ਤੁਸੀਂ ਮੈਨੂੰ ਇਹ ਦੱਸੋ ਤੁਸੀਂ ਵੀਰੇ ਨੂੰ ਦੱਸਿਆ ਕਿਉਂ ਨਹੀਂ ਕਿ ਤੁਸੀਂ ਉੱਥੇ ਆਏ ਸੀਗੇ ਸਿਮਰਨ ਗਲਤੀ ਮੇਰੀ ਆ ਸੁਰਿੰਦਰ ਨੇ ਤਾਂ ਮੈਨੂੰ ਕਿੰਨੀ ਵਾਰੀ ਦੱਸਣ ਦੀ ਕੋਸ਼ਿਸ਼ ਕੀਤੀ ਪਰ ਮੈਂ ਤਾਂ ਇਹਦੀ ਇੱਕ ਵੀ ਨਹੀਂ ਸੁਣੀ ਸਗੋਂ ਦੀ ਉਲਟਾ ਇਹਨੂੰ ਮੈਂ ਬਹੁਤ ਬੋਲਿਆ ਵੀਰੇ ਫਿਰ ਤਾਂ ਤੁਹਾਨੂੰ ਵੀਰੇ ਤੋਂ ਮਾਫੀ ਮੰਗਣੀ ਚਾਹੀਦੀ ਆ ਮਾਫੀ ਮੰਗੋ ਹੁਣ ਵੀਰੇ ਤੋਂ ਨਾ ਨਾ ਭੈਣੇ ਮਾਫੀ ਦੀ ਕੀ ਲੋੜ ਆ ਨਾਲੇ ਮੈਂ ਕਿਹੜਾ ਤੇ ਸਾਬ ਲਗਿਆ ਨੌਕਰੀ ਕਰਦਾ ਨੌਕਰ ਆ ਵੀਰਾ ਜਿਹੜੀ ਵੀ ਗੱਲ ਬੋਲੂਗਾ ਮੈਨੂੰ ਸੁਣਨੀਓ ਪੈਣੀ ਆ ਹਾਂ ਮੈਂ ਕੋਸ਼ਿਸ਼ ਤਾਂ ਕੀਤੀ ਸੀ ਸ਼ਾਇਦ ਵੀਰਾ ਗੁੱਸੇ 'ਚ ਸੀਗਾ ਨਾ ਤਾਂ ਕਰਕੇ ਇਹਨਾਂ ਨੇ ਸੁਣੀ ਨਹੀਂ ਮੇਰੀ ਗੱਲ ਨਾਲੇ ਹੁਣ ਮੈਨੂੰ ਇਹਨਾਂ ਦੀਆਂ ਗੱਲਾਂ ਦਾ ਬੁਰਾ ਨਹੀਂ ਲੱਗਦਾ ਮੈਨੂੰ ਪਤਾ ਹੈ ਦਿਲ ਦੇ ਸਾਫ਼ ਨੇ ਜਦੋਂ ਗੁੱਸੇ 'ਚ ਹੁੰਦੇ ਮੈਨੂੰ ਬੋਲ ਦਿੰਦੇ ਆ ਨੌਕਰੀ ਕਰਦਾ ਇਸ ਕਰਕੇ ਸਭ ਜਾਏਗਾ ਨਾ सुरेंद्र ਐਦਾਂ ਨਾ ਕਹਿ ਅੱਜ ਗਲਤੀ ਤੇਰੀ ਨਹੀਂ ਅੱਜ ਗਲਤੀ ਮੇਰੀ ਆ ਤੂੰ ਤਾਂ ਮੈਨੂੰ ਬਹੁਤ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਪਰ ਮੈਂ ਤੇਰੀ ਇੱਕ ਨਾ ਸੁਣੀ ਤੇ ਤੈਨੂੰ ਮੈਂ ਬਹੁਤ ਬਾਦੂ ਘਾਟੂ ਬੋਲਿਆ ਹੋ ਸਕੇ ਤਾਂ ਮੈਨੂੰ ਮਾਫ ਕਰਦੀ ਤੇ ਨਾਲੇ ਤੇਰਾ ਧੰਨਵਾਦ ਕਰਦਾ ਵਾਂ ਅੱਜ ਤੇਰੀ ਵਜ੍ਹਾ ਨਾਲ ਮੇਰੀ ਭੈਣ ਦੀ ਸਾਲ ਦੀ ਮਿਹਨਤ ਬਚ ਗਈ ਹਾਂ ਵੀਰੇ ਆ ਗੱਲਾਂ ਨਾ ਬੋਲੋ ਤੁਹਾਡੇ ਮੂੰਹੋਂ ਚੰਗੀਆਂ ਨਹੀਂ ਲੱਗਦੀਆਂ ਮੈਂ ਕਿਸੇ ਗੱਲ ਦਾ ਕੋਈ ਗੁੱਸਾ ਨਹੀਂ ਕੀਤਾ ਕੋਈ ਵੀ ਮਾਲਕ ਹੁੰਦਾ ਇਦਾਂ ਹੀ ਬੋਲਦਾ। ਕੰਨ ਖੋਲ ਕੇ ਨਾ ਮੇਰੀ ਗੱਲ ਸੁਣ ਲਓ। ਅੱਜ ਤੋਂ ਬਾਅਦ ਤੁਸੀਂ ਸੁਰਿੰਦਰ ਵੀਰੇ ਨੂੰ ਕੁਝ ਨਹੀਂ ਕਹਿਣਾ। ਉਹ ਇੱਥੇ ਸਿਰਫ ਕੰਮ ਹੀ ਨਹੀਂ ਕਰਦੇ। ਜਿਵੇਂ ਤੁਸੀਂ ਮੇਰੇ ਲਈ ਭਰਾ ਹੋ ਨਾ, ਓਵੇਂ ਹੀ ਉਹ ਮੇਰੇ ਲਈ ਵੱਡੇ ਭਰਾ ਨੇ। ਸਹੀ ਕਹਿ ਰਹੀ ਏ ਸਿਮਰਤ। ਮੈਂ ਅੱਜ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਵਾਂ। ਵੀਰੇ ਕਿਉਂ ਬਾਰ-ਬਾਰ ਉਹੀ ਗੱਲ ਕਰੀ ਜਾਂਦੇ ਹੋ? ਨਹੀਂ ਹੋ ਸਕਿਆ ਤਾਂ ਸੁਰਿੰਦਰ ਮੈਨੂੰ ਮਾਫ਼ ਕਰ ਦੇ। ਯਾਰ ਵੀਰੇ ਇਦਾਂ ਨਾ ਬੋਲੋ। ਵੀਰੇ ਨਾਲੇ ਮੈਂ ਤੁਹਾਨੂੰ ਗੱਲ ਕਵਾਂ। ਜੇ ਮੈਂ ਅੱਜ ਵਾਲੀ ਐਗਜ਼ਾਮ ਚ ਪਾਸ ਹੋ ਗਈ ਨਾ ਤਾਂ ਸਭ ਤੋਂ ਪਹਿਲਾਂ ਪਾਰਟੀ ਮੈਂ ਤੁਹਾਨੂੰ ਹੀ ਕਰੂੰਗੀ ਠੀਕ ਆ ਨਾਲੇ ਤੁਸੀਂ ਮਿਹਨਤ ਕਰਦੇ ਹੋ ਨਾ ਤੇ ਤੁਸੀਂ ਪਾਸ ਹੋ ਹੀ ਜਾਣਾ ਠੀਕ ਹੈ ਹਾਂਜੀ ਪਰ ਭੁੱਲਣਾ ਨਹੀਂ ਸਭ ਤੋਂ ਪਹਿਲਾਂ ਪਾਰਟੀ ਮੈਨੂੰ ਕਰਨੀ ਆ ਹਾਂਜੀ ਹਾਂਜੀ ਮੈਨੂੰ ਕਿਉਂ ਆਪਾਂ ਤੇਨੇ ਇਕੱਠੇ ਪਾਰਟੀ ਕਰ ਲਾਂਗੇ ਹੋਰ ਕੀ ਹੈ ਕੀ ਖਾਣਾ ਵਾ ਪੀਜ਼ਾ ਮੈਂ ਵੀ ਪੀਜ਼ਾ ਹੀ ਕਹਿਣ ਲੱਗਾ ਸੀ ਤੁਸੀਂ ਵੀ ਪੀਜ਼ਾ ਠੀਕ ਆ ਨਾ ਠੀਕ ਆ ਚਲੋ ਹੁਣ ਮੈਂ ਕੰਮ ਕਰ ਲਾਂ ਹਾਂਜੀ ਸਾਰੇ ਵੀਰੇ ਬਾਕੀ ਤਾਂ ਹੋ ਗਈ ਸੀ ਆ ਥੋੜੀ ਜੀ ਰਹਿ ਗਈ ਆ ਕੋਈ ਨਹੀਂ ਹਰ ਇੱਕ ਵਧੀਆ ਦੁਕਾਨਦਾਰ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਤੁਹਾਡੇ ਕੋਲੇ ਕੰਮ ਕਰਨ ਵਾਲਾ ਬੰਦਾ ਹਮੇਸ਼ਾ ਝੂਠ ਨਹੀਂ ਬੋਲਦਾ ਉਹਦੀ ਕੋਈ ਨਾ ਕੋਈ ਮਜਬੂਰੀ ਵੀ ਹੋ ਸਕਦੀ ਹੈ ਹਾਂ ਬੋਲਣਾ ਵੀ ਚਾਹੀਦਾ ਪਰ ਜਾਇਜ਼ ਕਦੇ ਨਾ ਜਾਇਜ਼ ਨਾ ਬੋਲੋ ਕਿਉਂਕਿ ਜੇ ਆਪਾਂ ਇੱਕ ਦੂਜੇ ਦੀ ਮਜਬੂਰੀ ਨੂੰ ਸਮਝਾਂਗੇ ਤਾਂ ਹੀ ਸ਼ਾਇਦ ਤੁਹਾਡਾ ਬਿਜ਼ਨਸ ਵਧੀਆ ਚੱਲ ਸਕਦਾ ਹੈ ਜੇ ਵੀਡੀਓ ਵਿੱਚ ਦਿੱਤਾ ਗਿਆ ਸੰਦੇਸ਼ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਇਸ ਨੂੰ ਸ਼ੇਅਰ ਕਰ ਦਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ